ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਆਜੋ ਬਾਈ, ਮਾਨ ਨਾਲ ਤੁਹਾਨੂੰ ਮਿਲਾਉਣੇ ਆ।
ਹਾਂਜੀ
ਬਾਈ ਕੋਲੇ ਸੱਤ ਤੋਂ ਅੱਠ ਨਾਗ ਨਾਗਾ ਸੇਲ ਲਈ ਤੇ ਕਰਾਉਣੇ ਆ ਬਾਈ ਨਾਲ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ।
ਵਧੀਆ ਜੀ। ਤੇ ਕਿੰਨੇ ਨਾਗ ਆ ਵੀਰੇ ਆਪਣੇ ਕੋਲ ਸੇਲ ਵਾਸਤੇ?
ਆਪਣੇ ਕੋਲੇ ਤਕਰੀਬਨ ਪੰਦਰਾਂ ਦੇ ਗੇੜ ਹੈਗੇ ਵੀਰੇ।
ਪੰਦਰਾਂ ਦੇ ਗੇੜ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਦੱਸੋਗੇ ਡਿਟੇਲ ਵੀਰੇ?
ਹਾਂਜੀ ਹਾਂਜੀ।
ਤੇ ਪਹਿਲੀ ਘੋੜੀ ਬਾਰੇ ਜੀ।
ਇਹ ਆਪਣੀ ਘੋੜੀ ਹੈ ਜੀ, ਇਹ ਚਾਲ ਵਾਲੀ ਘੋੜੀ ਹੈ, ਅਬਲਖ ਹੈ ਤੇ ਉਮਰ ਹੈਗੀ ਇਹਦੀ ਛੇ ਸੱਤ ਸਾਲ।
ਹਾਂਜੀ ਹਾਂਜੀ
ਇਹ ਚਾਲੀ ਦਾ ਰੇਵੀਆ ਚੱਲ ਜਾਂਦੀ ਹੈ ਜੀ ਇਹ, ਜਦੋਂ ਪੂਰੀ ਪ੍ਰੈਕਟਿਸ ਹੋਵੇ ਨਾ ਇਹਦੀ ਸਹੀ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹਨੇ ਕਈ ਜਗ੍ਹਾ ਤੇ ਫਸਟ ਆਈ ਆ ਤੇ ਸੈਕੰਡ ਥਰਡ ਤਾਂ ਇਹਦਾ ਆਮ ਹੀ ਆ।
ਠੀਕ ਹੈ ਜੀ।
ਬਹੁਤ ਸੋਹਣਾ ਚੱਲਦੀ ਆ ਇਹ ਘੋੜੀ, ਇਹ ਚਾਲ ਵਾਲੀ ਹੈ ਜੀ, ਮੌਕੇ ਦੀ ਖਾਲੀ ਆ ਜੀ।
ਠੀਕ ਹੈ ਜੀ। ਤੇ ਮੌਕੇ ਦੀ ਖਾਲੀ ਹੈ ਕਿ ਗੱਭਣਾ ਵੀਰੇ? ਖਾਲੀ ਹੈ ਜੀ।
ਹਾਂਜੀ, ਤੇ ਭੌਰੀਆਂ ਦੀ ਸਾਫ ਆ, ਚਾਰ ਲੱਖ ਰੁਪਈਆ ਦਾ ਮੁੱਲ ਆ।
ਠੀਕ। ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ ਹਾਂ।
ਸੁਣ ਲਓ ਬਾਈ, ਚਾਰ ਲੱਖ ਰੁਪਈਆ ਮੁੱਲ ਆ। ਤੇ ਆ ਜਾਓ ਗਾਂ ਬਾਈ ਦਾ ਵਛੇਰਾ ਦਿਖਾਉਣੇ ਆ।
ਇਹ ਦਿਲਬਾਗ ਦਾ ਵਛੇਰਾ ਜੀ, ਰਣੀ ਵਾਲੇ ਦਾ ਜੀ।
ਦਿਲਬਾਗ ਰਣੀ ਵਾਲੇ ਦਾ ਬਾਈ। ਠੀਕ ਹੈ ਜੀ।
ਇਹ ਹਲੇ ਤੁਸੀਂ ਲਾ ਲਓ ਵੀ ਤੀਹ ਕੁ ਮਹੀਨੇ ਦਾ ਹੋਇਆ ਤੇ ਤਰੇਹਠ ਇੰਚ ਇਹਦੀ ਹਾਈਟ ਹੈ ਤੇ ਇਹਦੀ ਮਾਂ ਨਾਗ ਦੀ ਆ, ਮਾਂ ਬਹੁਤ ਚੰਗੀ ਹੈ ਇਹਦੀ, ਭਾਰੀ ਘੋੜੀ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਤੇ ਮਾਰਕਿੰਗ ਕੀ ਹੈ ਵੀਰੇ ਇਹਦੀ?
ਮਾਰਕਿੰਗ ਇਹਦੇ ਪਿਛਲੇ ਦੋ ਪੈਰ ਆ ਜੀ, ਮੱਥੇ ਫੁੱਲ ਆ।
ਮੱਥੇ ਫੁੱਲ ਹੈ ਜੀ।
ਹਾਂਜੀ, ਲਾਲ ਰਤਨ ਵਾਲੀ ਮਾਰਕਿੰਗ ਹੈ ਜੀ ਸੇਮ।
ਠੀਕ ਠੀਕ ਹੈ ਜੀ।
ਹਾਂਜੀ ਹਾਂ।
ਤੇ ਅਗਲੇ ਜਾਨਵਰ ਦੀ ਡਿਟੇਲ ਵੀਰੇ?
ਇਹ ਕੰਨਗੋ ਘੋੜੇ ਦੀ ਵਛੇਰੀ ਹੈ ਜੀ।
ਕਾਨੂੰਗੋ ਜਿਹੜਾ ਪਹਿਲਾਂ ਹੁੰਦਾ ਸੀਗਾ ਦਾਨਾ ਸਟੱਡ ਫਾਰਮ।
ਹਾਂਜੀ, ਗ੍ਰੇਟ ਗੈਂਬਲਰ ਦਾ।
ਹਾਂ, ਠੀਕ ਹੈ ਜੀ।
ਹਾਂਜੀ ਹਾਂ, ਇਹ ਕੰਨਗੋ ਦੀ ਹੈ ਜੀ। ਇਹ ਤਕਰੀਬਨ ਇੱਕੀ ਬਾਈ ਮਹੀਨਿਆਂ ਦੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੀ ਮਾਂ ਕਾਲੀ ਅਬਲਖ ਹੈ।
ਠੀਕ ਹੈ। ਇਹਦੀ ਹਾਈਟ ਕਿੰਨੀ ਹੈ ਵੀਰੇ?
ਇਹਦੀ ਹਾਈਟ ਇਕਾਹਠ ਇੰਚ ਜੀ।
ਇਕਾਹਠ ਇੰਚ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਇਹ ਨੁਕਰੀ ਆ ਗਈ ਜੀ।
ਹਾਂਜੀ
ਤੇ ਇਹ ਅਲੀ ਗਾਉਂਡਰ ਘੋੜਾ ਹੁੰਦਾ ਸੀਗਾ ਜੀ ਸੁਨਾਮ।
ਹਾਂਜੀ ਹਾਂਜੀ ਵੀਰੇ।
ਹਾਂਜੀ, ਇਹ ਉਹਦੀ ਧੀ ਆ।
ਠੀਕ ਹੈ ਜੀ।
ਤੇ ਇਹ ਪਹਿਲਾਂ ਇਹਨੇ ਘੱਲਾਂ ਵਾਲੇ ਚੇਤਕ ਤੋਂ ਵਛੇਰੀ ਦਿੱਤੀ ਸੀ ਤੇ ਅੱਜ ਸਵੇਰੇ ਹੀ ਇਹ ਮਲਾਈ ਆ ਆਦਲ ਘੋੜੇ ਤੋਂ ਭਾਗਸਰ ਵਾਲੇ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਉਹ ਜਿਹੜਾ ਉਣੱਤਰ ਇੰਚ ਦਾ ਘੋੜਾ ਬਹੁਤ ਵੱਡਾ।
ਹਾਂਜੀ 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 ਹਾਂਜੀ।
ਹਾਂਜੀ, ਠੀਕ ਹੈ ਜੀ। ਤੇ ਇਹਦੀ ਹਾਈਟ ਕਿੰਨੀ ਹੈ ਵੀਰੇ?
ਇਹਦੀ ਹਾਈਟ ਸਾਢੇ ਤਰੇਹਠ ਆ ਜੀ।
ਤੇ ਉਮਰ ਕਿੰਨੀ ਹੋ ਗਈ ਵੀਰੇ?
ਉਮਰ ਇਹਦੀ ਸਾਢੇ ਪੰਜ ਸਾਲ।
ਸਾਢੇ ਪੰਜ ਸਾਲ।
ਹਾਂ, ਬਾਕੀ ਬਾਲ ਭੌਰੀਆਂ ਜਮਾ ਸਾਫ ਆ।
ਠੀਕ ਹੈ ਜੀ। ਠੀਕ ਹੈ ਵੀਰੇ। ਆ ਜਾਓ ਵੀਰੇ, ਅਗਲੇ ਜਾਨਵਰ ਦੇ ਬਾਰੇ ਦੱਸੋ।
ਹਾਂਜੀ। ਤੇ ਇਹ ਆ ਗਈ ਆਪਣੀ ਅਬਲਖ ਘੋੜੀ ਆ ਇਹ, ਤੇ ਇਹਦੀ ਉਮਰ ਹੋਊਗੀ ਜੀ ਛੇ ਤੋਂ ਸੱਤ ਸਾਲ ਤੇ ਇਹਦੀ ਹਾਈਟ ਹੈਗੀ ਜੀ ਸਾਢੇ ਬਾਹਠ ਇੰਚ ਫੱਟੀ ਵਾਲੀ ਤੇ ਮੌਕੇ ਦੀ ਖਾਲੀ, ਅੰਦਰ ਦੀ ਸਾਫ, ਆਪਣੀ ਗਾਰੰਟੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਇਹ ਵੀ ਦੇਖੋ ਜੀ,
ਨਹੀਂ, ਘੋੜੀ ਦੀ ਲੈਂਥ ਬਹੁਤ ਆ ਬਾਈ ਤੇ ਪੇਟਲ ਘੋੜੀ ਆ ਬਹੁਤ ਵੱਡੀ, ਬੈੱਡ ਬਾਡੀ ਦੀ ਘੋੜੀ ਆ ਜਿਵੇਂ ਆਪਾਂ ਕਹਿ ਦਿੰਨੇ ਆ।
ਲੈਂਥ ਬਹੁਤ ਆ ਜੀ, ਬਾਡੀ ਬਹੁਤ ਆ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਉਦੋਂ ਅੱਗੇ ਵੀਰੇ ਇਹ ਵਿਸ਼ੇਰੀ।
ਅੱਗੇ ਇਹ ਵਛੇਰੀ ਆ ਗਈ ਜੀ, ਇਹ ਦੁੱਲੇ ਘੋੜੇ ਦੀ ਆ।
ਠੀਕ ਹੈ ਜੀ।
ਮਾਂ ਇਹਦੀ ਹੈਗੀ ਆਪਣੇ ਮੈਲ ਵਾਲੇ ਸੂਰਜ ਘੋੜੇ ਦੀ।
ਠੀਕ ਹੈ ਜੀ।
ਇਹਦੀ ਮਾਂ ਦੀ ਹਾਈਟ ਹੈਗੀ ਪੈਂਹਠ ਇੰਚ, ਆਪ ਇਹ ਹੁਣ ਅਠਾਰਾਂ ਮਹੀਨਿਆਂ ਦੀ ਹੋਈ ਹੈ, ਇਹਦੀ ਜਾਣੀ ਦੀ ਬਾਹਠ ਇੰਚ ਦੇ ਲਵੇ ਹਾਈਟ ਆ।
ਠੀਕ ਹੈ ਜੀ। ਫਿਰ ਤਾਂ ਬਹੁਤ ਹਾਈਟ ਕਰੂਗੀ ਵੀਰੇ ਹਜੇ ਇਹ, ਹੈ ਨਾ ਜੀ?
ਬਹੁਤ ਹਾਈਟ ਕਰੂਗੀ ਜੇ, ਘੱਟੋ ਘੱਟ ਛਿਆਹਠ ਸਤਾਹਠ ਇੰਚ ਦੇ ਗੇੜ ਬਣੂਗੀ ਜੀ।
ਤੇ ਇਹਦੀ ਮਾਰਕਿੰਗ ਕੀ ਹੈ ਵੀਰੇ?
ਇਹਦੇ ਮੱਥੇ ਛੋਟਾ ਜਿਹਾ ਫੁੱਲ ਆ ਜੀ, ਇੱਕ ਪੈਰ ਤੇ ਥੋੜਾ ਜਿਹਾ ਨਿਸ਼ਾਨ ਆ।
ਠੀਕ ਹੈ ਜੀ। ਬਾਕੀ ਜੈਡ ਬਲੈਕ ਹੈ।
ਬਾਕੀ ਨੀਲੀ ਹੈ ਜੀ, ਨੀਲੀ ਹੋ ਜਾਣਾ ਇਹਨੇ।
ਅੱਛਾ, ਨੀਲੀ ਹੋ ਜਾਣਾ ਜੀ ਇਹਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦਾ ਮੁੱਲ ਕੀ ਕਰਦੇ ਹੋ ਵੀਰੇ ਕਿ ਫੋਨ?
ਇਹਦਾ ਪੰਦਰਾਂ ਲੱਖ ਜੀ।
ਅੱਛਾ, ਪੰਦਰਾਂ ਲੱਖ ਰੁਪਏ।
ਹਾਂ, ਮੁੱਲ ਵੀਰੇ ਸਾਰਿਆਂ ਦਾ ਕੋਈ ਚੱਕਰ ਨਹੀਂ, ਆਪਾਂ ਨੂੰ ਸਾਰਾ ਵੀਡੀਓ 'ਚ ਦੱਸ ਦਾਂਗੇ।
ਠੀਕ ਹੈ, ਠੀਕ ਹੈ, ਬਸ ਦੱਸ ਦਿਓ ਵੀਰੇ। ਤੇ ਅਗਲੀ ਬੱਚੀ ਦੀ ਵੀਰੇ ਡਿਟੇਲ।
ਹਾਂਜੀ ਹਾਂ। ਇਹ ਆ ਗਈ ਗੁਲਬਾਗ ਘੋੜਾ ਜੀ ਸੰਘਰਾਣੇ ਕਾਲੇ ਕਾਂਟੇ ਦਾ ਪੰਜ ਕਲਿਆਣਾ, ਇਹ ਉਹਦੀ ਬੱਚੀ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਕਾਲੇ ਕਾਂਟੇ ਦੀ ਪੋਤੀ ਹੋ ਗਈ, ਮਾਂ ਉਹਨਾਂ ਦੇ ਕੋਲ ਹੀ ਆ, ਉਹਨਾਂ ਦੇ ਘਰ ਹੀ ਬਰੀਡ ਹੋਈ ਹੋਈ ਆ ਇਹ।
ਠੀਕ ਹੈ। ਠੀਕ ਹੈ ਜੀ।
ਮਾਂ ਇਹਦੀ ਪੁਰਾਣੀ ਲਾਈਨ ਦੀ ਚੰਗੀ ਭਾਰੀ ਘੋੜੀ ਆ।
ਠੀਕ ਹੈ ਜੀ।
ਤੇ ਇਹ ਸੋਲਾਂ ਮਹੀਨਿਆਂ ਦੀ ਹੋ ਗਈ ਜੀ।
ਠੀਕ ਹੈ ਜੀ।
ਤੇ ਇਹਦੀ ਹਾਈਟ ਹੋਊ ਤਕਰੀਬਨ ਸੱਠ ਇੰਚ।
ਠੀਕ ਹੈ ਜੀ।
ਹਾਂਜੀ, ਇਹਦਾ ਸੱਤ ਲੱਖ ਰੁਪਈਆ ਮੁੱਲ ਆ।
ਇਹਦਾ ਸੱਤ ਲੱਖ ਰੁਪਏ ਜੀ।
ਹਾਂਜੀ ਹਾਂ।
ਠੀਕ ਹੈ।
ਤੇ ਇਹ ਵਛੇਰੀ ਆ ਗਈ ਸੁਰਖਾਬ ਦੀ ਜੀ।
ਆ ਜਾਓ ਬਾਈ। ਠੀਕ ਹੈ ਜੀ, ਦਾਨਾ ਸਟੱਡ ਫਾਰਮ ਸਰਖਾਬ ਘੋੜੇ ਦੀ।
ਹਾਂਜੀ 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 ਹਾਂ, ਦਾਨਾ ਸਟੱਡ ਫਾਰਮ ਵਾਲਿਆਂ ਦੀ।
ਠੀਕ ਹੈ। ਹਾਂਜੀ
ਤੇ ਇਹਦੇ ਮੱਥੇ ਫੁੱਲ ਆ ਜੀ ਇਕੱਲਾ, ਬਾਕੀ ਸਾਰੀ ਕਮਾਇਤ।
ਹਾਂਜੀ। ਠੀਕ ਹੈ ਜੀ।
ਇਹਦੀ ਮਾਂ ਵੀ ਕਮਾਇਤ ਕਲਰ ਦੀ ਸੀ, ਯਾਨੀ ਦੀ ਇਹਦੀ ਮਾਂ ਉਹ ਕਾਲੇ ਕਾਂਟੇ ਦੀ ਦੱਸਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਹੋ ਗਈ ਵੀਰੇ?
ਇਹਦੀ ਹਾਈਟ ਜੀ ਤਕਰੀਬਨ ਉਨਾਹਠ ਇੰਚ ਦੇ ਗੇੜ ਹੋਊਗੀ ਜੀ, ਇਹ ਤੇਰਾਂ ਮਹੀਨਿਆਂ ਦੀ ਹੋ ਗਈ।
ਨਾ ਤੇ ਇਹ ਵੀ ਬਹੁਤ ਚੰਗੀ ਹਾਈਟ ਕਰੂ ਵੀਰੇ, ਹਨਾ ਅੱਗੇ?
ਹਾਂਜੀ ਹਾਂਜੀ, ਇਹ ਵੀ ਬਹੁਤ ਚੰਗੀ ਬਣੂਗੀ।
ਠੀਕ ਹੈ ਜੀ। ਤੇ ਇਹ ਠੀਕ ਹੈ ਜੀ।
ਹਾਂਜੀ, ਇਹਦਾ ਉਹਦਾ ਚਾਰ ਲੱਖ ਮੁੱਲ ਆ ਜੀ।
ਤੇ ਇਹਦਾ ਵੀਰੇ?
ਇਹ ਨੀਲੀ ਘੋੜੀ ਆ ਗਈ, ਇਹ ਬਰੀਡਿੰਗ ਲਈ ਘੋੜੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ। ਬਾਕੀ ਦੱਸੀ ਜਾਂਦੀ ਆ ਬਾਈ ਪੇਟਲ ਘੋੜੀ ਆ ਨਾ ਵੱਡੀ।
ਤੇ ਇਹ ਹੁਣ ਹਾਂਜੀ ਹਾਂ, ਇਹ ਹੁਣ ਪਿੱਛੇ ਬੱਚਾ ਛੱਡ ਕੇ ਆਈ ਆ, ਵਛੇਰੀ ਛੱਡ ਕੇ ਆਈ ਆ, ਮਹੂਆ ਕਲਰ ਦੀ ਵਛੇਰੀ ਸੀਗੀ, ਇਹਦੇ ਪਿੱਛੇ ਬਹੁਤ ਜ਼ਿਆਦਾ ਸੋਹਣੇ ਮੱਥੇ ਪਟੇ ਦੀ।
ਠੀਕ ਹੈ ਜੀ।
ਤੇ ਇਹ ਦੁਬਾਰੇ ਹੁਣ ਨੰਜੇ ਵਾਲੇ ਘੋੜੇ ਤੋਂ ਗੱਭਣ ਆ ਜੀ, ਮਾਣੂਕੇ ਵਾਲੇ ਤੋਂ, ਨੀਲੇ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੀ ਹਾਈਟ ਕਿੰਨੀ ਹੈ ਵੀਰੇ?
ਹਾਂਜੀ, ਇਹਦੀ ਸਾਢੇ ਸੱਠ ਆ ਜੀ ਫੱਟੀ ਵਾਲੀ।
ਸਾਢੇ ਸੱਠ ਵੱਟੀ ਵਾਲੀ।
ਹਾਂਜੀ, ਇਹਦਾ ਪੰਜ ਲੱਖ ਮੁੱਲ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਇਹ ਰਾਜ ਸ਼ੇਖਰ ਵਾਲੇ ਘੋੜੇ ਦੀ ਧੀ ਆ ਜੀ।
ਹਾਂਜੀ।
ਤੇ ਇਹ ਹੋ ਗਈ ਸੱਤ ਸਾਢੇ ਸੱਤ ਸਾਲ ਦੀ। ਤੇ ਇਹ ਘੋੜੀ ਹੁਣ ਮੌਕੇ ਤੇ ਹੀਟ 'ਚ ਆ ਜੀ, ਅੰਦਰ ਦੀ ਸਾਫ਼ ਆ, ਆਪਣੀ ਗਾਰੰਟੀ ਆ ਪੂਰੀ।
ਠੀਕ ਹੈ ਵੀਰੇ। ਤੇ ਇਹਦੀ ਹਾਈਟ?
ਹਾਂਜੀ, ਇਹਦੀ ਹਾਈਟ ਆ ਜੀ ਸਾਢੇ ਬਾਹਠ ਇੰਚ, ਜਮਾਂ ਸਾਫ਼ ਆ ਜੀ।
ਬਾਲ ਭੌਰੀਆਂ ਦੀ ਬਿਲਕੁਲ ਕਲੀਅਰ ਹੈ ਬਾਈ ਇਹਦੀ।
ਚਾਲ ਚੂਲ ਬਹੁਤ ਸੋਹਣੇ, ਸਾਰੇ ਸਾਫ਼ ਹੀ ਨੇ ਜੀ।
ਬਾਲ ਭੌਰੀਆਂ ਦੇ ਤਾਂ ਵੈਸੇ ਆਪਣੇ ਸਾਰੇ ਜਾਨਵਰ ਹੀ ਸਾਫ ਆ ਨਾ। ਠੀਕ ਹੈ ਵੀਰੇ।
ਤੇ ਚਾਲ ਚੂਲ ਬਹੁਤ ਸੋਹਣੀ ਚੱਲਦੀ ਆ।
ਤੇ ਇਹਦਾ ਕੀ ਮੁੱਲ ਆ ਵੀਰੇ?
ਇਹਦਾ ਸੱਤ ਲੱਖ ਆ ਜੀ।
ਸੱਤ ਲੱਖ ਰੁਪਏ।
ਹਾਂਜੀ, ਇਹ ਪਟਵਾਰੀ ਘੋੜੇ ਦੀ ਵਛੇਰੀ ਆ ਜੀ।
ਤੇ ਇਹ? ਠੀਕ ਹੈ ਜੀ।
ਤੇ ਜਿਹੜਾ ਮੱਝੂ ਵਾਲਾ ਜੀ ਉਹ ਸੱਤਰ ਇੰਚ ਦਾ ਵੱਡਾ।
ਹਾਂਜੀ ਹਾਂਜੀ।
ਹਾਂਜੀ, ਇਹ ਉਹਦੀ ਧੀ ਆ। ਇਹਦੀ ਮਾਂ ਅਬਲਖ ਘੋੜੀ ਸੀਗੀ ਤਰੇਹਠ ਇੰਚ ਦੀ, ਉਹ ਬਰਕਾਣੇ ਵਾਲੇ ਘੋੜੇ ਦੀ ਸੀ।
ਠੀਕ ਹੈ ਜੀ।
ਹਾਂਜੀ,
ਤੇ ਇਹਦੀ ਕੀ ਹਾਈਟ ਆ ਵੀਰੇ? ਆ
ਇਹਦੀ ਹਾਈਟ ਇਕਾਹਠ ਇੰਚ ਹੋ ਗਈ ਜੇ, ਸੋਲਾਂ ਮਹੀਨੇ ਦੀ ਆ।
ਸੋਲਾਂ ਮਹੀਨਿਆਂ ਦੀ ਆ ਹਜੇ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਦੇ ਵੀਰੇ ਆਪਾਂ?
ਇਹਦਾ ਛੇ ਲੱਖ ਜੀ।
ਛੇ ਲੱਖ ਰੁਪਏ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਇਹ ਰਾਮੇ ਕੁਲਵੰਤ ਕੋਲੇ ਘੋੜਾ ਜੀ, ਮੱਥੇ ਪਟੇ ਦਾ, ਇੱਕ ਪੈਰ ਚਿੱਟੇ ਦਾ ਕਾਲਾ।
ਤੇ ਇਹ ਅਵਲਕ ਬੱਚੀ ਬਈ? ਠੀਕ ਹੈ ਜੀ।
ਇਹ ਉਹਦੀ ਧੀ ਆ, ਮਾਂ ਇਹਦੀ ਅਬਲਖ ਆ।
ਠੀਕ ਹੈ ਜੀ।
ਹਾਂਜੀ ਹਾਂ, ਇਹਦੀ ਮਾਂ ਦੀ ਹਾਈਟ ਵੀ ਹੋਊਗੀ ਸਾਢੇ ਇਕਾਹਠ ਬਾਹਠ ਦੇ ਕਰੀਬ।
ਠੀਕ ਹੈ। ਇਹ ਆਪ ਕਿੰਨੀ ਉਮਰ ਦੀ ਹੋ ਗਈ ਜੀ?
ਆਪ ਇਹ ਚੌਦਾਂ ਮਹੀਨਿਆਂ ਦੀ ਹੋ ਗਈ ਜੀ।
ਚੌਦਾਂ ਮਹੀਨਿਆਂ ਦੀ। ਤੇ ਇਹ ਵੀ ਹਾਈਟ ਚੰਗੀ ਕਰ ਗਈ ਵੀਰੇ, ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਹੋਊਗੀ ਇਹਦੀ ਸੱਠ ਪਲੱਸ ਹਾਈਟ ਵੀਰੇ?
ਇਹਦੀ ਸੱਠ ਦੇ ਲਵੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਜਾਣੀ ਦੀ ਬਾਹਠ ਇੰਚ ਦੀ ਘੋੜੀ ਬਣ ਜੂ ਖੁੱਲੀ।
ਠੀਕ ਹੈ। ਇਹਦਾ ਕੀ ਮੁੱਲ ਕਰਦੇ ਵੀਰੇ ਆਪਾਂ?
ਇਹਦਾ ਚਾਰ ਲੱਖ ਜੀ।
ਚਾਰ ਲੱਖ ਰੁਪਏ।
ਹਾਂਜੀ, ਇਹ ਵਛੇਰਾ ਆ ਗਿਆ ਜੀ ਪਟਵਾਰੀ ਦਾ, ਇਹ ਪੰਜ ਕਲਿਆਣ ਆ ਜੀ।
ਤੇ ਇਹ ਬੱਚਾ ਵੀਰੇ? ਹਾਂਜੀ। ਠੀਕ ਹੈ ਜੀ।
ਤੇ ਇਹਦੀ ਮਾਂ ਗ੍ਰੇਟ ਗੈਂਬਲਰ ਦੀ ਸੀਗੀ।
ਠੀਕ ਹੈ ਜੀ।
ਇਹਦੀ ਮਾਂ ਚੜ੍ਹਾਈ ਕਰ ਗਈ ਸੀ ਛੋਟੇ ਹੁੰਦੇ ਦੀ, ਦੋ ਕੁ ਮਹੀਨੇ ਦਾ ਸੀਗਾ ਉਦੋਂ ਇਹ, ਜਦੋਂ ਇਹਦੀ ਮਾਂ ਚੜ੍ਹਾਈ ਕਰ ਗਈ ਸੀ।
ਠੀਕ ਹੈ ਜੀ। ਤੇ ਇਹਦੀ ਮਾਰਕਿੰਗ ਆ ਗਈ, ਚਾਰ ਪੈਰ ਚਿੱਟੇ ਤੇ ਮੱਥੇ ਫੁੱਲ ਆ ਜੀ।
ਮੱਥੇ ਫੁੱਲ ਆ ਜੀ।
ਮਾੜਾ ਜਿਹਾ ਵੀਰੇ ਫੇਸ ਦਿਖਾ ਦੋਗੇ?
ਹਾਂਜੀ ਹਾਂਜੀ, ਆ ਜਾਓ ਅਜੀਬ ਅੰਦਰ ਕਰ।
ਠੀਕ ਹੈ ਵੀਰੇ।
ਹਾਂ
ਲਓ ਬਾਈ, ਬਾਈ ਨਾਲ ਕਰ ਲਓ ਸੰਪਰਕ ਤੇ ਆਪਦੇ ਮਨਪਸੰਦ ਦਾ ਜਾਨਵਰ ਕੋਈ ਵੀ ਖਰੀਦ ਸਕਦੇ ਹੋ ਬਾਈ ਤੋਂ।
ਹਾਂਜੀ, ਇਹ ਆਪਣਾ ਪੰਜਾਬ ਸਟੱਡ ਫਾਰਮ ਆ ਜੀ। ਤੇ ਹਾਂਜੀ, ਆਪਣਾ ਪੰਜਾਬ ਸਟੱਡ ਫਾਰਮ ਦੇ ਨਾਮ ਤੇ ਹੈ ਜੀ ਆਪਣੇ ਸਾਰੇ ਜਾਨਵਰ ਜਿੰਨੇ ਵੀ ਹੈਗੇ।
ਤੁਸੀਂ ਆਪਣੀ ਸਾਰੀ ਡਿਟੇਲ ਦੱਸ ਦਿਓ ਵੀਰੇ।
ਇਹ ਇਹ ਅਸੀਂ ਜਾਣੀ ਦੀ ਕਹਿ ਲਓ ਵੀ ਅਸੀਂ ਤਿੰਨ ਚਾਰ ਭਰਾ, ਅਸੀਂ ਇਕੱਠੇ ਹੀ ਰਹਿੰਦੇ ਹਾਂ ਹਰ ਟਾਈਮ, ਆਪਣਾ ਇਕੱਠੇ ਹੀ ਕੰਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨੰਬਰ ਮੇਰਾ ਹੈਗਾ nine four one seven four double five triple zero, ਚੁਰਾਨਵੇਂ ਇੱਕ ਚੁਹੱਤਰ ਪਚਵੰਜਾ ਹਜ਼ਾਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਤੇ ਆਪਣਾ ਹੋਰ ਕੋਈ ਐਡਰੈਸ ਜੇ ਦੱਸਣਾ, ਕੋਈ ਨੇੜੇ ਲੱਗਦਾ ਜਾਂ ਵਗੈਰਾ?
ਆਪਣਾ ਪਿੰਡ ਮਾਨਾ ਜੀ।
ਠੀਕ ਹੈ ਜੀ।
ਹਾਂਜੀ, ਧੂਰੀ ਤੋਂ ਬਾਗੜੀਆਂ ਰੋਡ ਤੇ ਮੀਮਸੇ ਦੇ ਨਾਲ, ਜ਼ਿਲ੍ਹਾ ਸੰਗਰੂਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਠੀਕ ਆ ਬਾਈ।
ਠੀਕ ਹੈ ਵੀਰੇ, ਕਰੋ ਬਾਈ ਨਾਲ ਸੰਪਰਕ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।